ਚੈੱਕ ਕਰਦੇ ਵੀ ਕਿਸੇ ਕੋਲ ਬੰਬ ਤਾਂ ਨਹੀਂ ਹੈਗਾ, ਅਸਲਾ ਤਾਂ ਨਹੀਂ ਕਿਸੇ ਕੋਲ। ਲਓ ਜੀ, ਤੀਆਂ ਆਮ ਖਾਸ ਬਾਗ ਦੀਆਂ ਦੇਖੋ, ਮਿੰਨੀ ਵਲੋਗ ਪਾਵਾਂਗੇ।
ਉਰੇ ਉਹ ਬਿਠਾ ਕੇ ਲੰਚ ਕਰਾਈ ਤੀ ਮੈਮ ਨੇ।
ਅੱਛਾ।
ਸਾਨੂੰ ਸਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ? ਵਧੀਆ।
ਬਹੁਤ ਮਜ਼ੇ ਕਰੇ ਸੀ, ਬਹੁਤ ਭੱਜੇ।
ਰਾਏ ਸਾਹਿਬ ਐਮ ਐਲ ਏ।
ਵਧੀਆ। ਪਾਪਾ।
ਚੜ੍ਹਦੀ ਕਲਾ ਬਾਈ ਜੀ।
ਕੌਣ ਕੌਣ ਤਾਂ ਜ਼ਿਆਦਾ ਆਪਾਂ ਆਏ ਨਹੀਂ ਸੀ, ਨਾਲੇ ਮੈਡਮਾਂ ਵੀ ਨਹੀਂ ਆਈ ਤੀਆਂ। ਮੁਸਲਮਾਨ ਆਉਂਦੇ ਸੀ।
ਤੀਆਂ ਆਮ ਖਾਸ ਬਾਗ ਦੀਆਂ।
ਆਉਂਦੇ ਸੀ।
ਕਿੱਧਰ ਜਾਣਾ? ਉਹ ਮਹਿੰਦੀ ਮੁਕਾਬਲਾ ਚੱਲਦਾ।
ਹਾਂ।
ਇੱਧਰ ਨੂੰ ਆ ਜਾਓ।
ਉਰੇ ਦੇਖੋ, ਉਰੇ ਪਾਣੀ ਤਾਂ ਆਪਾਂ ਉੱਥੇ ਪਾਣੀ ਚੱਲਦਾ ਏ, ਉੱਥੇ ਪਾਣੀ ਚੱਲਦਾ ਤਾ।
ਹੂੰ।
ਪਾਪਾ, ਉੱਥੇ ਪਾਣੀ ਚੱਲਦਾ ਤਾ, ਉੱਥੇ ਪਾਣੀ ਚੱਲਦਾ ਤਾ।
ਹਾਂ ਹਾਂ।
ਹਾਂ।
ਹੂੰ। ਲੈਣੇ ਆ?
ਜੀ ਤਾਂ ਕਰ ਲਓ।
ਲੈ ਲੈ ਲੈਣੇ ਆ। ਗਿੱਲੇ ਕੂੜੇ ਤੋਂ ਖਾਦ ਬਣਾਈਏ।
ਆ ਪਰਸ ਪੁਰਸ।
ਅਚਾਰ, ਅਚਾਰ ਹੈ ਸ਼ੂਗਰ ਅੱਗੇ ਲਈ, ਜਾਮਣ ਦਾ ਸਿਰਕਾ ਤੁਸੀਂ ਅੱਗੇ ਬਣਾ।
ਹੈਲੋ, ਹਨੀ ਮਿਸਤਰੀ ਦੇ ਬੱਚੇ ਗਗਨਦੀਪ ਕੌਰ, ਰਜਨੀ, ਹਰਪ੍ਰੀਤ ਕੌਰ, ਗੁਰਨੂਰ ਕੌਰ, ਗੁਰਨਾਮ ਕੌਰ, ਕਮਲਪ੍ਰੀਤ ਕੌਰ। ਹੈਗੇ ਬੱਚੇ ਸਾਰੇ?
ਆ ਕਿੰਨੇ ਦਾ ਵੀਰੇ?
ਹਾਂਜੀ ਵੀਰ ਜੀ, ਇੱਕ ਸੌ ਚਾਲੀ ਦਾ ਜੀ।
ਕਮਲਪ੍ਰੀਤ ਕੌਰ, ਸਿਮਰਨਪ੍ਰੀਤ ਜੀਤ ਕੌਰ, ਰਮਨਜੋਤ ਕੌਰ, ਸੁਖਮਨਜੀਤ ਕੌਰ,
ਸਤਿ ਸ਼੍ਰੀ ਅਕਾਲ ਦੀਦੀ, ਠੀਕ ਹੋ ਜੀ?
ਸਹੀ ਸਹੀ।
ਸਹੀ ਸਹੀ ਹੈ ਵੀਰ ਜੀ, ਹੋਰ ਦੱਸੋ ਕਿਆ ਸਹੀ ਹੋ ਸਕਦਾ?
ਪ੍ਰੀਤ ਕੌਰ, ਰੁਪਿੰਦਰ ਕੌਰ, ਰਾਜੀ ਕੌਰ।
ਸੋਹਣਾ ਲੱਗਦਾ ਬਹੁਤ।
ਚਾਬੀਆਂ ਟੰਗਣ ਨੂੰ ਹੀ ਆ ਆਪਣੇ ਕੋਲ ਇਹਦੇ ਨਾਲ ਦਾ।
ਹੈ ਮੇਰੇ ਕੋਲ ਐਵੇਂ ਦਾ ਲੈ ਲੈ ਨਾਮ ਲਿਖਾ ਕੇ।
ਇੱਦਾਂ ਨਾ ਵੀਰ ਜੀ, ਨਾਮ ਬਣਾ ਕੇ ਤੁਹਾਡੇ ਘਰੇ ਆ ਸਕਦਾ ਹੈ। ਅਸੀਂ ਮਤਲਬ ਡਿਲੀਵਰ ਕਰ ਦਾਂਗੇ ਤੁਹਾਡੇ ਘਰੇ, ਤੁਸੀਂ ਆਰਡਰ ਦੇ ਦੋਗੇ।
ਅੱਛਾ, ਕਿੰਨੇ ਦਾ ਬਣੂਗਾ ਇਹ?
ਇਹ ਵੀਰ ਜੀ ਨਾਮ ਤੇ ਉਹ ਤੇ ਅਕਸ਼ਰਾਂ ਤੇ ਡਿਪੈਂਡ ਕਰਦਾ।
ਇੱਕ ਅੱਖਰ ਕਿੰਨੇ ਦਾ ਪੈਂਦਾ?
ਵੀਰ ਜੀ ਇੱਦਾਂ ਨਹੀਂ ਹੁੰਦਾ, ਮਤਲਬ ਉਹ ਇੰਚੀਜ਼ ਤੇ ਕਿਆ ਨਾਮ ਕੀ ਕਰਾਉਣਾ ਤੁਸੀਂ?
ਨਹੀਂ, ਜਿਵੇਂ ਮੰਨ ਲਓ ਪੰਜ ਅੱਖਰਾਂ ਦਾ ਫਿਰ।
ਪੰਜ ਅੱਖਰਾਂ ਦਾ ਐਮ ਐਨ ਟੀ ਜ਼ੈਡ। ਉਹ ਤਕਰੀਬਨ ਜੇ ਤਾਂ ਤੁਸੀਂ ਪੂਰੀ ਪ੍ਰੋਪਰ ਡਿਜ਼ਾਈਨ, ਮਤਲਬ ਕਿਹੜੀ ਜਗ੍ਹਾ ਭੇਜਣਾ, ਡਿਲੀਵਰ ਕਿੱਥੇ ਕਰਨਾ?
ਹਾਂਜੀ, ਆਉਰੀ ਅੱਡੇ ਦਾ ਮੀਰ ਮੀਰਾ ਫਤਿਹਗੜ੍ਹ ਸਾਹਿਬ ਦੇ ਨਾਲ।
ਸਰਹੰਦ ਤੋਂ ਲੈ ਕੇ ਵੀ ਜਾ ਸਕਦੇ ਹੋ ਤੁਸੀਂ।
ਹਾਂ।
ਜੇ ਸਰਹੰਦ ਤੋਂ ਲੈ ਕੇ ਚਲੇ ਜਾਓਗੇ ਸਾਢੇ ਤਿੰਨ ਸੌ ਰੁਪਏ ਦਾ।
ਅੱਛਾ,
ਸਾਰਾ ਕੁਛ ਨੇਮ ਲਿਖ ਕੇ ਸਾਰਾ ਕੁਝ ਯਾਨੀ ਵਧੀਆ ਡਿਜ਼ਾਈਨ।
ਦੇਖੋ ਜਿੱਥੇ ਮੱਛੀਆਂ ਰਹਿੰਦੀਆਂ।
ਜੇ ਤੁਸੀਂ ਘਰੇ ਪਹੁੰਚਦਾ ਕਰਨਾ ਫਿਰ ਉਹੀ ਤੀਹ ਚਾਲੀ ਕੁ ਰੁਪਏ ਕੋਰੀਅਰ ਦੇ ਪੈਂਦੇ ਨੇ।
ਆ ਫ੍ਰਿਜ ਮੈਗਨੇਟਸ ਨੇ ਫੋਰਟੀ ਫੋਰਟੀ ਦੇ ਵਿੱਚ ਨੇ।
ਆ ਫਰਿੱਜ
ਹਾਂਜੀ, ਘਰੇ ਇਸ ਚੀਜ਼ ਦਾ ਰਿਜ਼ਲਟ ਹੈ, ਮੇਰੇ ਕੋਲ ਪਹੁੰਚਦੇ ਕਰ ਦਿਓ।
ਆਹ ਲੈ ਨਾ ਲਈਏ ਯਾਰ, ਸੌ ਕੁ ਰੁਪਏ।
ਆਪਣੇ ਹੱਥ ਹੈਗਾ ਸੀਗੀ ਬਾਂਸੁਰੀ।
ਨਿਰਭਉ ਨਿਰਵੈਰ ਚਾਬੀਆਂ ਟੰਗਣ ਨੂੰ ਉੱਥੇ ਲਾ ਦਾਂਗੇ ਨਾਲੇ।
ਚੱਲ ਲੈ ਲਓ ਫਿਰ, ਵਧੀਆ।
ਸੋਚ ਰੱਖ।
ਸੌ ਦਾ ਲਾ ਲਾ ਵੀਰੇ।
ਵੀਰ ਜੀ ਰਿਕੁਐਸਟ ਮੰਨੋ।
ਠੀਕ ਆ ਯਾਰ।
ਵੀਰ ਜੀ ਆਂਦਾ ਹੀ ਨਹੀਂ ਸਾਨੂੰ ਸੌ ਦਾ, ਆਪਣੇ ਇੱਕ ਸੌ ਦਸ ਦਾ ਸਾਨੂੰ ਆਇਆ ਵਾ।
ਇਹਨੂੰ ਜ਼ੋਰ ਲਾਏ।
ਦਹੀਂ ਇਹ ਚ ਬਟੂਏ ਚ ਪੈਸੇ ਹੋਣ।
ਇਹ ਤਾਂ ਉਹ ਹੈ ਜੀ, ਪਜ਼ਲ ਹੈ ਬੱਚਿਆਂ ਲਈ, ਆ ਪੈਕਡ ਹੈ।
ਪਜ਼ਲ, ਹਾਂਜੀ।
ਜਿਵੇਂ ਬੱਚੇ ਇਸ ਚੋਂ ਕੱਢ ਕੇ ਇਸ ਨੂੰ ਫਿਰ ਉਹ ਕਰ ਸਕਦੇ ਨੇ ਆਪ ਲਾ ਗਿਰ ਜਾਣੇ ਬੇਟਾ ਉੱਧਰ ਨੂੰ।
ਅੱਛਾ, ਇਹ ਜਿਵੇਂ ਉਹਨਾਂ ਵਿੱਚ ਹੁੰਦੇ ਹਨ। ਗਿਰ ਜਗ੍ਹਾ ਗਿਰ ਗਈ, ਗਿਰ ਗਈ, ਚੱਕ ਵੀ
ਇਹ ਕਿੰਨੇ ਦਾ?
ਮੈਂ ਲਾਉਂਗਾ, ਮੈਂ ਲਾਉਂਗਾ, ਮੈਂ ਲਾਉਂਗਾ।
ਹਾਂ। ਲਾ ਦੇ।
ਇਹ ਦੋ ਸੌ ਚਾਲੀ ਦਾ ਵੀਰ ਜੀ।
ਦੇਖੀ, ਸੌ ਰੁਪਏ ਬਟੂਏ ਚ।
ਐਜ਼ ਅ ਰੈਂਪ ਵਾਕ ਆਉਣਗੀਆਂ, ਉਸ ਤੋਂ ਬਾਅਦ ਆਪਣਾ ਕੋਈ ਵੀ ਉਹ ਟੈਲੈਂਟ ਸ਼ੋ ਕਰਨਗੇ। ਟੈਲੈਂਟ ਲਾਈਵ ਹੋਏਗਾ ਜੀ, ਮਿਊਜ਼ਿਕ ਨਾਲ ਡਾਂਸ ਨਹੀਂ ਹੋਏਗਾ।
ਤੀਆਂ ਜੀ, ਆਮ ਖਾਸ ਬਾਗ ਦੀਆਂ ਤੀਆਂ ਇਹ।
ਪਲੀਜ਼ ਧਿਆਨ ਦਿਓ, ਕੋਈ ਵੀ ਬੱਚਾ ਮਿਊਜ਼ਿਕ ਤੇ ਨਹੀਂ ਲਿਆ ਕੇ ਆਪਣਾ ਬੋਲ ਕੋਈ ਵੀ ਵਜਾ ਕੇ ਜਾਂ ਫਿਰ ਕੋਈ ਬੋਲੀ ਪਾਏਗਾ, ਲਾਈਵ ਹੋਏਗਾ।
ਬੜਾ ਇਕੱਠ ਹੋਇਆ ਵਾ। ਆਪਾਂ ਵੀ ਇੱਕ ਲਏ ਆ ਛੋਟੀ ਜਿਹੀ ਚੀਜ਼ ਘਰੇ ਬੈਠੇ।
ਨੀ ਬੋਲੀ ਕੋਈ ਪਾਓ, ਸਾਡੇ ਐਮਐਲਏ ਸਾਹਿਬ ਆਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ, ਐਮਐਲਏ ਬਸੀ ਪਠਾਣਾ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਨੂੰ ਧੀਆਂ ਦੀਆਂ ਤੀਆਂ ਦੇ ਤਿਉਹਾਰ ਤੇ ਬਹੁਤ ਬਹੁਤ ਜੀ ਆਇਆਂ ਨੂੰ।
ਅੱਜ ਕੱਲ੍ਹ ਖਾਂਦੇ ਨੀ ਨਿੱਕੀ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ, ਨਿੱਕੀ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ, ਨਿੱਕੀ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ। ਧੰਨਵਾਦ।
ਤਿੰਨਾਂ
ਨੱਤੀਆਂ ਨਹੀਂ ਗਾਣਾ, ਨੱਤੀਆਂ ਗਾ, ਨੱਤੀਆਂ, ਨੱਤੇ ਨਾਲ ਨੱਤੀਆਂ।
ਕੰਨਾਂ 'ਚ ਪਾਉਂਦੇ ਨੱਤੀਆਂ।
ਹਾਂਜੀ, ਤਰਿੰਜਣ ਕੀ ਹੁੰਦਾ ਹੈ? ਇਹ ਕਿੱਥੇ ਹੁੰਦਾ ਹੈ?
ਮੈਮ, ਤਰਿੰਜਨ ਜਿੱਥੇ ਚਰਖਾ ਕੱਤਿਆ ਜਾਂਦਾ ਉਸ ਸਥਾਨ ਨੂੰ ਤਰਿੰਜਨ ਕਹਿੰਦੇ ਨੇ। ਤਰਿੰਜਨ 'ਚ ਇਕੱਠੇ ਹੋ ਕੇ ਕੁੜੀਆਂ ਚ- ਚਰਖਾ ਕੱਤਦੀਆਂ ਨੇ। ਮੈਨੂੰ ਮਾਣ ਹੈ ਪੰਜਾਬਣ ਹੋਣ ਉੱਤੇ, ਸੂਟਾਂ ਵਿੱਚ ਵੀ ਮੇਰੀ ਸ਼ਾਨ ਵੱਖਰੀ। ਮੈਨੂੰ ਮਾਣ ਹੈ ਪੰਜਾਬਣ ਹੋਣ ਉੱਤੇ, ਸੂਟਾਂ ਵਿੱਚ ਵੀ ਮੇਰੀ ਸ਼ਾਨ ਵੱਖਰੀ। ਮੈਂ ਦੋ ਪੈਰ ਘੱਟ ਤੁਰਦੀ ਪਰ ਤੁਰਦੀ ਮੜਕ ਦੇ ਨਾਲ। ਮੈਂ ਦੋ ਪੈਰ ਘੱਟ ਤੁਰਦੀ ਪਰ ਤੁਰਦੀ ਮੜਕ ਦੇ ਨਾਲ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕੋਮਲਪ੍ਰੀਤ ਕੌਰ, ਬਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹਾਂ ਤੇ ਸਭ ਤੋਂ ਪਹਿਲਾਂ ਆਪ ਸਭ ਦਾ ਆਪ ਸਭ ਨੂੰ ਤੀਆਂ ਦੇ ਮੌਕੇ ਦੀ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਇੱਕ ਧੀ ਜੋ ਪਹਿਲਾਂ ਬੇਟੀ, ਫਿਰ ਮਾਂ, ਫਿਰ ਭੈਣ, ਫਿਰ ਦਾਦੀ ਦਾ ਰੂਪ ਧਾਰਨ ਕਰਦੀ ਹੈ ਅਤੇ ਹਰ ਇੱਕ ਰੂਪ ਦੇ ਵਿੱਚ ਉਸ ਦੀ ਮਮਤਾ ਦੇ ਰੂਪ ਝਲਕਦੇ ਹਨ। ਅੱਜ ਦੀਆਂ ਧੀਆਂ ਕਿਸੇ ਦੇ ਮੁਕਾਬਲੇ ਘੱਟ ਨਹੀਂ ਹਨ। ਅੱਜ ਦੀਆਂ ਧੀਆਂ ਮਰਦਾਂ ਦੇ ਬਰਾਬਰ ਹਨ ਤੇ ਇਸ ਮੌਕੇ ਤੇ ਮੈਂ ਇੱਕ ਬੋਲੀ ਪਾਉਣਾ ਚਾਹਾਂਗੀ। ਬੱਲੇ ਬੱਲੇ ਵੀ ਤੋਰ ਪੰਜਾਬਣ ਦੀ, ਸ਼ਾਵਾ ਸ਼ਾਵਾ ਬਈ ਤੋਰ ਪੰਜਾਬਣ ਦੀ, ਜੁੱਤੀ ਚੱਲਦੀ ਮੜਕ ਨੀ ਖਾਂਦੀ, ਤੋਰ ਪੰਜਾਬਣ ਦੀ, ਬੱਲੇ ਬੱਲੇ ਵੀ ਤੋਰ ਪੰਜਾਬਣ ਦੀ।
ਕਲੈਪਿੰਗ ਜੀ ਨਾਲ।
ਧੰਨਵਾਦ।
ਹਾਂਜੀ,
ਮੇਵੇ ਖਾਦੇ ਮਾਮੀ ਨੇ ਤਾਂ ਮੇਵੇ ਖਾਦੇ, ਭੂਆ ਨੇ ਖਾਦੇ ਡੋਡੇ, ਭੂਆ ਨੇ ਖਾਦੇ ਡੋਡੇ ਨੀ ਇਹਨੇ ਕੀ ਨੱਚਣਾ, ਤੜ ਤੜ ਕਰਦੇ ਗੋਡੇ ਨੀ ਇਹਨੇ ਕੀ ਨੱਚਣਾ, ਭੂਆ ਨੇ ਖਾਦੇ ਡੋਡੇ ਨੀ ਇਹਨੇ ਕੀ ਨੱਚਣਾ, ਕਰਦੇ ਡੋਡੇ ਕੀ ਨੱਚਣਾ, ਭੂਆ ਨੇ ਖਾਦੇ ਡੋਡੇ ਨੀ ਕੀ ਨੱਚਣਾ।
ਹਾਂਜੀ, ਬਹੁਤ ਵਧੀਆ, ਸ਼ਾਬਾਸ਼।
ਹਾਂਜੀ, ਤੁਹਾਡੇ ਲਈ ਕੁਐਸਚਨ ਹੈ, ਕੁਐਸਚਨ ਦਾ ਜਵਾਬ ਦਿੰਦੇ ਜਾਓ। ਆਰਸੀ ਇੱਕ ਗਹਿਣਾ ਹੁੰਦਾ ਹੈ, ਉਹ ਕਿਹੜਾ ਹੁੰਦਾ ਹੈ? ਕਿੱਥੇ ਪਾਇਆ ਜਾਂਦਾ ਹੈ? ਆਰਸੀ ਕੀ ਹੁੰਦੀ ਹੈ? ਆਰਸੀ, ਹੈਲੋ, ਆਰਸੀ ਗਹਿਣਾ ਕਿੱਥੇ ਪਹਿਨਿਆ ਜਾਂਦਾ ਹੈ? ਕੋਈ ਨਹੀਂ, ਨੈਕਸਟ।
ਆਵਾਜ਼ ਨਹੀਂ ਆ ਰਹੀ।
ਗਿੱਧਾ ਪਾਉਂਦਾ ਮੁੰਡਾ ਨੀ, ਉਸ ਲਈ ਕਿਤੇ ਸ਼ੋਰ ਨਹੀਂ। ਤੇ ਮੈਂ ਤੁਹਾਨੂੰ ਇੱਕ ਸ਼ੋਕ ਵੱਲੋਂ ਇੱਕ ਬੋਲੀ ਪਾ ਕੇ ਸੁਣਾਉਣਾ ਚਾਹੁੰਦੀ ਹਾਂ। ਫੁੱਲ ਬਣ ਜਾਂਦੀ ਆਂ, ਗੁਲਾਬ ਬਣ ਜਾਂਦੀ ਆਂ, ਫੁੱਲ ਬਣ ਜਾਂਦੀ ਆਂ, ਗੁਲਾਬ ਬਣ ਜਾਂਦੀ ਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਂਦੀ ਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਂਦੀ ਆਂ, ਗਿੱਧੇ ਚ ਨਚਾ ਲਵੇ ਧਮਾਲ ਬਣ ਜਾਂਦੀ ਆਂ, ਗਿੱਧੇ ਚ ਨਚਾ ਲਵੇ ਧਮਾਲ ਬਣ ਜਾਂਦੀ ਆਂ। ਬੰਮ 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 ਪੈਂਦੀ ਏ ਧਮਾਲ, ਮੈਨੂੰ ਚੜ੍ਹਦੀ ਆ ਲੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਵੇ। Thank you.
ਆਰਸੀ ਦਾ ਜਵਾਬ ਨਹੀਂ ਆਇਆ ਸੀ। ਆਰਸੀ ਕੀ ਹੁੰਦੀ ਹੈ?
ਮੈਮ, ਆਰਸੀ ਇੱਕ ਗਹਿਣਾ ਆ ਤੇ ਜਿਹੜਾ ਆਪਾਂ ਮੋਸਟਲੀ ਕੋਸਟਿਊਮ ਦੇ
ਨਾ ਨਾਨਕ ਛੱਕ ਕੀ ਹੁੰਦੀ ਹੈ?
ਨਾਨਕ ਛੱਕ ਜੋ
ਜੋ
ਜੋ ਗੁਰਦੁਆਰੇ 'ਚ ਛਕਾਉਂਦੇ ਹਨ।
ਨਾਨਕ ਛੱਕ ਗੁਰਦੁਆਰੇ ਸਿਖਾਉਂਦੇ ਹਨ।
ਹਾਂਜੀ, ਆ ਜਿਹੜੇ ਆਪਾਂ ਸੱਭਿਆਚਾਰ ਮੇਲੇ ਕਰਾ ਰਹੇ ਆ, ਇਸੇ ਕਰਕੇ ਕਰਾ ਰਹੇ ਆ ਤਾਂ ਕਿ ਬੱਚੇ ਜਿਹੜੇ ਨੇ, ਸਾਡੇ ਅਗਲੀ ਜਨਰੇਸ਼ਨ ਹੈ, ਉਹ ਇਹਨਾਂ ਨਾਲ ਜੁੜੇ ਰਹਿਣ ਤੇ ਉਹਨਾਂ ਨੂੰ ਨੌਲੇਜ ਹੋਵੇ।
ਨਾਨਕ ਚੱਕ ਨਾਨਕਿਆਂ ਵੱਲੋਂ ਦੋਹਤੇ ਨੂੰ ਲਾਈ ਜਾਂਦੀ। ਉਹ ਉਹਨਾਂ ਨੇ ਪੁੱਛਿਆ ਨਾਨਕ ਚੱਕ ਕੀ ਹੁੰਦੀ ਹੈ, ਕਹਿੰਦੇ ਨਾਨਕ ਛੱਕ ਜੋ ਗੁਰਦੁਆਰਾ ਗੁਰਦੁਆਰੇ ਸਿਖਾਉਂਦੇ।
ਦੇਖੋ ਹਨਾ, ਬੱਚਿਆਂ ਨੂੰ ਪਤਾ ਹੀ ਨਹੀਂ, ਕਿਉਂਕਿ ਆਪਾਂ ਵਰਡਸ ਨਹੀਂ ਬੋਲਦੇ, ਡੀਜੇ ਲਾਇਆ, ਨੱਚ ਲਿਆ, ਵਿਆਹ ਹੋ ਗਏ।
ਨਾਨਕ ਛੱਕ ਜੋ ਨਾਨਕਿਆਂ ਵੱਲੋਂ ਆਪਣੇ ਭਾਣਜੇ ਨੂੰ ਲਾਈ ਜਾਂਦੀ ਹੈ ਜਾਂ ਭਾਣਜੇ ਨੂੰ।
ਨਾਨਕ ਛੱਕਾਂ ਬਾਰੇ ਪਤਾ ਹੀ ਨਹੀਂ ਬੱਚਿਆਂ ਨੂੰ।
ਨੈਕਸਟ ਨੈਕਸਟ ਲਾ ਲਓ।
ਸੋ ਇਹ ਸਾਰੇ ਵਰਡਸ ਘਰਾਂ 'ਚ ਵਰਤਿਆ ਕਰੋ ਤਾਂ ਕਿ ਬੱਚੇ ਜਿਹੜੇ ਨੇ ਇਹਨਾਂ ਨਾਲ ਜੁੜੇ ਰਹਿਣ, ਉਹਨਾਂ ਨੂੰ ਪਤਾ ਹੋਵੇ ਕਿ ਨਾਨਕ ਛੱਕ ਕੀ ਹੈ। ਨੈਕਸਟ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਬੋਲੀ ਸੁਣਾਉਣ ਜਾ ਰਹੀ ਹਾਂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਜਿਹੜਾ ਦਿਲ ਰਿੰਕੇ ਲੰਬੀ ਬਾਂਹ ਕਰਕੇ, ਜਿਹੜਾ ਦਿਲ ਰਿੰਕੇ ਲੰਬੀ ਬਾਂਹ ਕਰਕੇ।
ਰਾਜੇ, ਆਪਣਾ ਬੈਚ ਵਿਖਾਇਓ, ਬੈਚ ਨੰਬਰ।
ਬੈਚ ਨੰਬਰ ਬੋਲ ਦਿਓ।
ਨਾਨਕ ਛੱਕ ਗੁਰਦੁਆਰੇ ਸਿਖਾਉਂਦੇ।
ਬੈਚ ਨੰਬਰ ਬੋਲੋ, ਨਾਮ ਵੀ ਬੋਲੋ ਬੇਟਾ ਆਪਣਾ।
ਆਈਆਂ ਪਟੋਲਾ ਬਣ ਕੇ, ਬਣ ਠਣ ਕੇ ਮੁਟਿਆਰਾਂ ਆਈਆਂ ਆਈਆਂ ਪਟੋਲਾ ਬਣ ਕੇ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਵੇ ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ, ਵੇ ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਤੀਆਂ ਦੀ।
ਸ਼ੇਰਗਿੱਲ ਵਰਗੇ ਡੀਸੀ ਨੀ, ਕਿਤੇ ਆਮ ਖਾਸ ਜਿਹਾ ਬਾਗ ਨੀ, ਨੌ ਲੱਖੇ ਤੋਂ ਉੱਪਰ ਕੋਈ ਹਾਰ ਨੀ, ਤੀਆਂ ਲਈ ਤੀਆਂ ਤੋਂ ਉੱਪਰ ਕੋਈ ਤਿਉਹਾਰ ਨੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਨਾਜ਼ ਕੌਰ, ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਪਿੰਡ ਆਦਮਪੁਰ ਦੀ ਰਹਿਣ ਵਾਲੀ ਹਾਂ। ਹੁਣ ਮੈਂ ਤੁਹਾਨੂੰ ਇੱਕ ਬੋਲੀ ਸੁਣਾਉਣ ਜਾ ਰਹੀ ਹਾਂ। ਸਿਰਾਂ ਉੱਤੋਂ ਸੱਗੀ ਫੁੱਲ, ਲਹਿੰਗੇ ਫੁਲਕਾਰੀਆਂ, ਸਿਰਾਂ ਉੱਤੋਂ ਸੱਗੀ।
ਫੁੱਲ ਲਹਿੰਗੇ ਫੁਲਕਾਰੀਆਂ, ਹੱਥਾਂ ਵਿੱਚ ਪੱਖੀਆਂ ਝੂਮਦੀਆਂ, ਜਿਵੇਂ ਬਾਗੀ ਕੋਇਲਾਂ ਕੂ ਕੂ ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ।
ਖਰਾਬ
ਧੰਨਵਾਦ ਜੀ।
ਬੇਟਾ, ਕੁਐਸਚਨ ਹੈ ਤੇਰੇ ਲਈ। ਤੁਸੀਂ ਪਿੰਡ ਤੋਂ ਆਏ ਹੋ, ਤੁਹਾਨੂੰ ਪਤਾ ਹੋਣਾ ਹੈ ਕਿ ਤੱਕਲਾ ਕੀ ਹੁੰਦਾ?
ਚਰਖੇ ਦੇ ਵਿੱਚ ਹੁੰਦਾ ਹੈ ਤੱਕਲਾ।
ਕਿਸ ਕਿਸ ਤਰ੍ਹਾਂ ਦਾ ਹੁੰਦਾ ਹੈ? ਉਹਦੇ ਵਿੱਚ ਕੀ ਕੰਮ ਕਰਦਾ ਹੈ?
ਲੂਣੀਆਂ ਦਾ ਨਹੀਂ।
ਦੇਖਿਆ ਨਹੀਂ ਕਦੇ?
ਨਹੀਂ।
ਨੈਕਸਟ। ਨੈਕਸਟ।
ਲਓ ਜੀ, ਤੀਆਂ ਦੇਖ ਲਈਆਂ ਤੀਆਂ। ਬਹੁਤ ਜ਼ਿਆਦਾ ਬਈ ਇਕੱਠ ਆ ਤੇ ਵਧੀਆ ਪਾਰਟੀਸਪੇਟ ਕਰ ਰਹੇ ਆ ਜਵਾਕ। ਜਵਾਬ ਬੜੇ ਗਲਤ ਸਿੱਧੇ। ਚਲੋ ਚਲੋ ਵਧੀਆ ਗੱਲ ਆ, ਊਂ ਜੋੜ ਰਹੇ ਆ ਆਪਣਾ ਵਿਰਸੇ 'ਚ ਜੋ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਹਨਾ, ਵੀ ਜਿੱਦਾਂ ਜਿੱਦਾਂ ਕਈ ਕਈ ਜਵਾਕਾਂ ਨੂੰ ਛੋਟੇ ਛੋਟੀਆਂ ਚੀਜ਼ਾਂ ਦਾ ਵੀ ਨਹੀਂ ਪਤਾ ਹੈਗਾ ਵੀ ਇਹਨੂੰ ਕੀ ਕਹਿੰਦੇ ਆ ਹਨਾ।